ਸਮਾਨ ਕਾਹਦਾ ਖੜਨਾ ਵਾ, ਕੁੜੀ ਆ ਗੰਦ ਪਾਇਆ ਪਿਆ। ਬਾਹਰ ਕੱਢ, ਬਾਹਰ ਕੱਢ, ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ।
Mukhmantri ਦੀਆਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਹਨ। ਸਾਰੇ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਆਖਿਰਕਾਰ ਮੁੱਖ ਮੰਤਰੀ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਇੰਨਾ ਕੁੱਟਿਆ ਕਿਉਂ ਜਾ ਰਿਹਾ ਹੈ। ਤਾਂ ਅਸੀਂ ਤੁਹਾਨੂੰ ਚੱਲਦੀ ਵੀਡੀਓ ਵਿੱਚ ਦਿਖਾ ਦਈਏ ਕਿ ਮੁੱਖ ਮੰਤਰੀ ਨੇ ਕਿਸੇ ਦੇ ਕੁੱਤੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਉਹਨਾਂ ਦੇ ਘਰ ਉੱਪਰ ਇੱਟਾਂ ਵੀ ਚਲਾਈਆਂ ਅਤੇ ਉਹਨਾਂ ਨੂੰ ਡਰਾਇਆ ਧਮਕਾਇਆ ਵੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਪੁਲਿਸ ਨੇ ਉਸ ਦਾ ਕੁਟਾਪਾ ਚਾੜਿਆ। ਗਲਤੀ ਚਾਹੇ ਕੋਈ ਵੀ ਹੋਵੇ, ਪਰ ਲੋਕੀ ਪੁਲਿਸ ਦੀ ਇਸ ਬੇਢੰਗੀ ਕੁੱਟ ਦਾ ਵਿਰੋਧ ਕਰ ਰਹੇ ਹਨ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਅਪਡੇਟ ਜਾਣਨ ਵਾਸਤੇ ਸਾਡੇ ਚੈਨਲ ਨਾਲ ਬਣੇ ਰਹਿਣਾ। ਧੰਨਵਾਦ।